ਅਸੀਂ ਇਸ ਵਕਤ ਜੈਤੋ ਦੀ ਅਨਾਜ ਮੰਡੀ ਦੇ ਵਿੱਚ ਖੜੇ ਆ ਤੇ ਕਿਸਾਨ ਆਪਣੀ ਕਣਕ ਲੈ ਕੇ ਪਹੁੰਚੇ ਆ ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਦਿੱਕਤਾਂ ਨਹੀਂ ਆ ਰਹੀ ਪੁੱਛ ਰਹੇ ਆ। ਕਿਸਾਨ ਵੀ ਸਾਡੇ ਨਾਲ ਜੁੜ ਚੁੱਕੇ ਨੇ ਤੇ ਮਾਲਵਾ ਦੇ ਜਾਣੀ ਕਿ ਆਗੂ ਸਾਡੇ ਨਾਲ ਨੇ, ਭਾਰਤੀ ਕਿਸਾਨ ਯੂਨੀਅਨ ਮਾਲਵਾ ਜੈਤੋ ਦੇ ਪ੍ਰਧਾਨ ਜੀ। ਕਿਵੇਂ ਲੱਗਦਾ, ਕੋਈ ਦਿੱਕਤ ਤਾਂ ਨਹੀਂ ਆ ਰਹੀ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ?
ਦਿੱਕਤ ਜੀ ਪ੍ਰਧਾਨ ਜੀ, ਆਪਣੇ ਦਿੱਕਤ ਇਹ ਲੇਬਰ ਦੀ ਦਿੱਕਤ ਹੈ ਇੱਕ ਤਾਂ।
ਜੀ।
ਲੇਬਰ ਨੂੰ ਬਹੁਤ ਉਹ ਪਰੇਸ਼ਾਨ ਹੋਏ ਆ, ਹੋਰ ਨੂੰ ਹੋ ਗਏ ਪੰਜ ਪੰਜ ਦਿਨ ਬੈਠਿਆਂ ਨੂੰ।
ਹੂੰ।
ਤੇ ਪਹਿਲਾਂ ਬਾਰਦਾਨਾ ਨਹੀਂ ਮਿਲਿਆ, ਬਾਰਦਾਨੇ ਨੂੰ ਦਿੱਕਤ ਮਿਲੀ, ਹੁਣ ਇਹਦੀ ਦਿੱਕਤ ਹੈ, ਹੋਰ ਸਹੂਲਤ ਸਾਰੀ ਸਹੀ।
ਹੂੰ। ਹੂੰ ਹੂੰ।
ਚਕਾਈ ਦੀ ਨਹੀਂ।
ਕਿਤੇ ਕਿਸਾਨ ਤੁਸੀਂ ਉਹ ਵੈਸੇ ਵੀ ਜਾਣ ਕੇ ਤੇ ਸਰਕਾਰ ਤੇ ਲਾਉਂਦੇ ਰਹਿੰਦੇ ਤਵਾ ਕਿ ਉਹ ਗੱਲ ਤਾਂ ਨਹੀਂ ਗਈ?
ਨਹੀਂ ਜੀ, ਨਹੀਂ ਜੀ।
ਪੱਕੀ ਗੱਲ ਆ?
ਇੱਕ ਇਹਨਾਂ ਦੇ ਖੱਡੇ ਬਾਹਲੇ ਆ।
ਅੱਛਾ, ਉਹ ਤਾਂ ਚਲੋ ਕੋਈ ਮਾੜੀ ਮੋਟੀ ਤਾਂ ਆਈ ਜਾਂਦੀ ਹੈ। ਤੇ ਹੋਰ ਕੋਈ ਦਿੱਕਤ ਤਾਂ ਨਹੀਂ ਜਿਵੇਂ ਪਾਣੀ ਦੀ ਹੈ ਜਾਂ ਕੋਈ ਜਿਵੇਂ ਕੋਈ ਚੱਕਣ ਦਾ, ਜਿਵੇਂ ਹੁਣ ਜੇ ਤੁਸੀਂ ਕਹਿੰਦੇ ਕਿਸਾਨ ਕਹਿ ਦਿੰਦੇ ਆ ਵੀ ਢੁਆਈ ਨਹੀਂ ਹੋ ਰਹੀ, ਅਹ ਥੱਲੇ ਮੂਹਰੇ ਖਾਲੀ ਜਗ੍ਹਾ ਨਹੀਂ ਮਿਲਦੀ, ਉਹੀ ਦੀ ਦਿੱਕਤ ਤਾਂ ਨਹੀਂ ਕੋਈ ਆ ਰਹੀ?
ਨਹੀਂ, ਉਹ ਦਿੱਕਤ ਫੁੱਲ ਹੈ ਜੀ।
ਉਹ ਦਿੱਕਤ ਫੁੱਲ ਹੀ ਹੈ।
ਆ ਰਹੀ ਆ?
ਬਾਰਦਾਨਾ ਪ- ਭਰਿਆ ਪਿਆ ਹੈ, ਚੱਕਦੇ ਨਹੀਂ ਗੇ।
ਹਾਂ, ਲੋਡਿੰਗ ਨਹੀਂ ਹੋ ਰਹੀ ਜੀ।
ਕੋਈ ਲੋਡ ਹੋ ਨਹੀਂ ਕੁਛ ਨਹੀਂ ਹੋ ਰਿਹਾ।
ਪਿਛਲੀ ਵਾਰ ਵੇਖਿਆ ਨਾ ਆਪਾਂ ਵੇਖਦੇ ਸੀ ਅਕਾਲੀ ਕਾਂਗਰਸੀ ਸਰਕਾਰ ਦੇ ਰਾਜ 'ਚ ਜਾਣੀ ਕਿ ਲੋਕਾਂ ਨੂੰ ਧਰਨੇ ਲਾਉਣੇ ਪੈਂਦੇ ਸੀ ਵੀ ਜਿਹੜੀ ਝੋਨਾ ਨਹੀਂ ਚੱਕਿਆ ਜਾਂਦਾ ਸੀ ਮੰਡੀਆਂ ਦੇ ਵਿੱਚੋਂ, ਟਾਈਮ ਸਿਰ ਵਿਕਦਾ ਸੀ, ਕਣਕ ਨਹੀਂ ਵਿਕਦੀ ਸੀ। ਉਹੋ ਜਿਹੀ ਦਿੱਕਤ ਤਾਂ ਨਹੀਂ ਕੋਈ ਆ ਰਹੀ?
ਨਹੀਂ, ਉਹੋ ਜਿਹੀ ਤਾਂ ਨਹੀਂ ਕੋਈ ਆ ਰਹੀ ਜੀ। ਇੱਕ ਹੀ ਨਾ ਬਸ ਆਹੀ ਦਿੱਕਤ ਹੈ, ਇੱਕ ਤਾਂ ਜਿਹੜੀ ਚਾਰ ਦਿਨ ਇਹਨਾਂ ਨੇ ਹੜਤਾਲ ਰੱਖੀ ਉਹਦੀ ਦਿੱਕਤ ਰਹੀ, ਉਸ ਤੋਂ ਬਾਅਦ ਮਾਲ ਹੋ ਗਿਆ ਇਕੱਠਾ।
ਹੂੰ। ਹੂੰ।
ਹੁਣ ਇੱਕ ਲੇਬਰ ਨਹੀਂ ਆਈ ਬਾਹਰੋਂ।
ਅੱਛਾ।
ਹਾਂ, ਇਸ ਕਰਕੇ ਵੀ ਇੱਕ ਦਿੱਕਤ ਹੈ ਕਿ ਭਈਆ ਨਹੀਂ ਆਇਆਗਾ ਆਪਣੇ ਮੰਡੀ ਵਿੱਚ, ਇੱਥੇ ਬਿਹਾਰ ਤੋਂ ਆਇਆ ਨਹੀਂ ਕੋਈ ਵੀ ਮਜ਼ਦੂਰ।
ਅੱਛਾ।
ਆਪਣੇ ਮਜ਼ਦੂਰ ਆਏ ਕਿੰਨੇ ਕੁ ਆ? ਇਹ ਥੋੜੇ ਆ। ਇੱਕ ਆਹ ਕਿਹੜਾ ਮਾਲ ਭਰੀ ਜਾਂਦਾ ਨਾਲ ਦੀ ਨਾਲ ਚੱਕੀ ਜਾਵੇ, ਸਾਨੂੰ ਕੋਈ ਦਿੱਕਤ ਹੀ ਨਹੀਂ ਗੀ।
ਅੱਛਾ।
ਅਸੀਂ ਤਾਂ ਵਧੀਆ ਲੋਟ ਆ, ਕੰਮ ਵਧੀਆ ਸਾਰਾ ਕੋਈ ਕੀ ਇੰਨੀ ਹੈ ਨਹੀਂ ਗੀ ਤਕਲੀਫ ਵਾਲੀ ਗੱਲ।
ਅੱਛਾ। ਜੀ। ਜੀ। ਉਹ ਮਾਨ ਸਾਹਿਬ ਦਾ ਜਦੋਂ ਅਮ, ਕੰਮ ਤਾਂ ਵਧੀਆ ਕੀਤਾ ਸਰਕਾਰ ਹੈਂ?
ਨਹੀਂ, ਕੰਮ ਵਧੀਆ ਜੀ, ਆਪਾਂ ਐਵੇਂ ਨਿੰਦ ਦਈਏ, ਇਹ ਕੰਮ ਚੋਂ ਇੱਕ ਹੀ ਵਧੀਆ ਹੈਗਾ।
ਪਾਣੀ ਪੂਣੀ ਪਾਣੀ ਫੁੱਲ ਆਈ ਜਾਂਦਾ, ਲਾਈਟ ਲੋਟ ਪਿੰਡਾਂ ਦੇ ਵਿੱਚ?
ਪਾਣੀ ਪਾਣੀ ਵੀ ਵਗੀ ਜਾਂਦਾ ਜੀ ਵਧੀਆ ਚੰਗੀ। ਹਾਂਜੀ ਹਾਂਜੀ। ਲਾਈਟ ਲੂਟ ਤਾਂ ਅਸੀਂ ਆਪ ਬੰਦ ਕਰਾਈ ਹੈ ਜੀ।
ਅੱਛਾ, ਬਹੁਤ ਆਉਂਦੀ ਆ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਡੇ ਪਿੰਡ ਕਿਵੇਂ ਆ, ਲਾਈਟ ਲੂਟ ਆਉਂਦੀ ਆ ਫੁੱਲ?
ਲਾਈਟ ਠੀਕ ਆਉਂਦੀ ਹੈ ਜੀ ਲਾਈਟ ਤਾਂ।
ਹੈਂ?
ਹੁਣ ਤਾਂ ਲਾਈਟ ਤਾਂ ਆਇਆ ਨਾ ਜੀ, ਉਹਦਾ ਕਰਕੇ ਵੀ ਤਾਂ ਵੀ ਅੱਗ ਉੱਗ ਲੱਗਣ ਦਾ ਡਰ ਕਰਕੇ ਦਿਨੇ ਲਾਈਟ ਘੱਟ ਦਿੰਦੇ ਆ, ਫਿਰ ਆਪ ਹੀ ਉਹ ਤਾਂ ਚਾਹੀਦਾ
ਕਣਕਾਂ
ਹੂੰ।
ਵੀ ਘੱਟ ਆਵੇ, ਉਹਨੂੰ ਲਾਈਟ ਦਿੰਦੇ ਆ ਵਧੀਆ।
ਹੂੰ।
ਮੋਟਰਾਂ ਮਾਟਰਾਂ ਦਾ ਵੀ ਆਉਂਦੀ ਹੈ ਦੋ ਘੰਟੇ ਤੜਕੇ ਸੁਬਾਹ ਜੀ ਪੱਠੇ ਪੁੱਠਾ।
ਅੱਛਾ, ਤੇ ਜਿਵੇਂ ਹੁਣ ਕਣਕ ਦੇ ਮੰਡੀ 'ਚ ਤੁਸੀਂ ਲੈ ਕੇ ਆਏ ਆ, ਕੋਈ ਇੱਥੇ ਦਿੱਕਤ ਤਾਂ ਨਹੀਂ ਗਿਆ?
ਹਾਂਜੀ। ਇੱਥੇ ਦਿੱਕਤ ਆਹੀ ਆ ਵੀ ਲੋਡਿੰਗ ਨਹੀਂ ਹੁੰਦੀ, ਇੱਕ ਢੇਰੀਆਂ ਕੱਚੇ ਕੁੱਚੇ ਥਾਂ ਲਾਉਣੀਆਂ ਪੈਂਦੀਆਂ, ਬਸ ਆਹੀ ਦਿੱਕਤਾਂ।
ਹੂੰ।
ਜੇ ਲੋਡਿੰਗ ਛੇਤੀ ਹੋਈ ਜਾਵੇ ਤਾਂ ਉਹ ਮਾਲ ਲਈ ਜਾਵੇ।
ਹੂੰ।
ਚੋ ਚਾਰ ਚਾਰ ਪੰਜ ਪੰਜ ਦਿਨ ਤਾਂ ਹੋ ਹੀ ਜਾਂਦੇ ਆ ਤਕਰੀਬਨ, ਲੱਗ ਹੀ ਜਾਂਦੇ ਆ। ਇਹ ਤਾਂ ਕਹਿੰਦੇ ਬਹੱਤਰ ਘੰਟੇ ਅਸੀਂ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ, ਬਸ ਉਹ ਗੱਲ ਨਹੀਂ, ਪਰ ਪੰਜਵਾਂ ਦਿਨ ਹੋ ਗਿਆ ਅੱਜ ਸਾਨੂੰ।
ਹੂੰ। ਹੂੰ। ਅੱਛਾ, ਇਹ ਜਿਵੇਂ ਅਹ, ਆਮ ਤੌਰ ਤੇ ਗੱਟੇ ਚੱਕੇ ਜਾਂਦੇ ਸੀ ਕਿਸਾਨਾਂ ਦੇ, ਕਿਸਾਨਾਂ ਨੂੰ ਪਸ਼ੂ ਅਵਾਰਾ ਪਸ਼ੂ ਤੰਗ ਕਰਦੇ ਸੀ, ਉਹੋ ਜਿਹੀ ਮੰਡੀ ਦੇ ਵਿੱਚ ਤਾਂ ਐਤਕੀ ਦਿੱਕਤ ਨਹੀਂ?
ਨਹੀਂ, ਐਰਕੀ ਪਸ਼ੂਆਂ ਦਾ ਬਹੁਤ ਸੌਖਾ ਜੀ, ਪਸ਼ੂ ਨਹੀਂ ਆਏਗੇ, ਗਰੀਬ ਗੁਰਬਾ ਵੀ ਘੱਟ ਹੋਇਆ, ਗੁਰਬਾ ਵੀ ਸੌਖਾ ਹੈ।
ਅੱਛਾ। ਅੱਛਾ, ਉਹ ਕਿਵੇਂ ਕੀ ਸਿਕਿਉਰਟੀ ਸਕੂਟੀ ਲਾਈ ਆ?
ਹਾਂਜੀ, ਗੇਟ ਤੇ ਬੰਦੇ ਭਾਏ ਹੋਏ ਇਹਨਾਂ ਦੇ, ਪਸ਼ੂ ਨਹੀਂ ਆਏਗੇ।
ਅੱਛਾ ਜੀ।
ਸਰਕਾਰ ਨੇ ਇਸ ਨੂੰ ਬਹੁਤ ਚੰਗਾ ਕੰਮ ਕਰਿਆ, ਪਾਣੀ ਦੀ ਸਹੂਲਤ ਬਹੁਤ ਹੈ, ਬਸ ਆ ਲੇਬਰ ਤੋਂ ਮੈਨੂੰ ਔਖੀ ਆ, ਇੱਕ ਲੇਬਰ ਨਹੀਂ ਆਏਗੀ।
ਹੂੰ। ਹੂੰ। ਅੱਛਾ, ਚਲੋ ਕੋਈ ਮਾੜੀ ਮੋਟੀ ਤਾਂ ਕਈ ਵਾਰ ਆਉਂਦੀ ਆ।
ਹਾਂਜੀ, ਤੇ ਇੱਕ ਆ ਬਾਰਦਾਨਾ ਚੱਕੀ ਜਾਵੇ ਨਾਲ ਦੀ ਨਾਲ ਤੇ ਥਾਂ ਵਿਹਲਾ ਹੋਈ ਜਾਵੇ।
ਅੱਛਾ ਜੀ। ਉਹ ਤਾਂ ਸਰਕਾਰ ਵਧੀਆ ਕੰਮ ਕਰਿਆ, ਜਿਵੇਂ ਪਿਛਲੀ ਵਾਰ ਤਾਂ ਰੋਲਦੇ ਸੀ ਕਿਸਾਨ ਮੰਡੀਆਂ ਦੇ ਵਿੱਚ, ਰੋਲੇ ਮਹੀਨਾ ਮਹੀਨਾ ਨਹੀਂ ਜਾਂਦੇ ਸੀ, ਜਾਣੀ ਕਿ ਬੈਠੇ ਰਹਿੰਦੇ ਸੀ।
ਹਾਂ, ਉਹ ਕੰਮ ਵਧੀਆ ਕਰਿਆ। ਹਾਂਜੀ ਹਾਂਜੀ।
ਬਾਰਦਾਨਾ ਨਹੀਂ ਆਉਂਦਾ ਸੀ, ਲੋਡਿੰਗ ਨਹੀਂ ਹੁੰਦੀ ਸੀ, ਇਹੋ ਜਿਹੀ ਦਿੱਕਤ ਤਾਂ ਨਹੀਂ ਕੋਈ ਆ ਰਹੀ? ਜਿਵੇਂ ਕਿ ਮੰਡੀ 'ਚ ਪੈਂਦਾ ਸੀ ਉਦੋਂ ਵੀ ਦਿੱਕਤ ਆਉਂਦੀ ਸੀ, ਕੋਈ ਰਾਤ ਨੂੰ ਚੋਰੀ ਕਰ ਲਈ।
ਯਾਰ ਨਹੀਂ, ਚੋਰੀ ਚਾਰੀ ਵੀ ਬਜਾਇ ਕੇ ਪੱਲੇ ਦਿੱਕਤ ਆਈ ਜਿਹੜੀ ਦੋ ਦਿਨ ਬਾਅਦ ਸਰਕਾਰ ਨੇ ਬਾਰਦਾਨਾ ਨੇ ਦਿੱਤਾ ਗਾ, ਉਹਦੇ ਨਾਲ ਦਿੱਕਤ ਬਹੁਤ ਆਈ ਆ।
ਹੂੰ ਚਲੋ ਉਹ ਤਾਂ ਕਈ ਵਾਰ ਪਿੱਛੋਂ ਹੋ ਜਾਂਦਾ, ਜਿਵੇਂ ਆਪਣੇ ਟਰਾਂਸਪੋਰਟ ਦਾ ਵੀ ਹੋ ਜਾਂਦਾ ਕਈ ਵਾਰ।
ਹਾਂ, ਉਹਦੇ ਨਾਲ ਮਾਲ ਜੁੜ ਗਿਆ। ਹੂੰ
ਤੁਹਾਡੀ ਕਿਵੇਂ ਦੇਖਦੇ ਹੋ ਪੁੱਤ?
ਠੀਕ ਹੈ ਜੀ, ਬਾ ਬਾਰਦਾਨਾ ਚੱਕਿਆ ਵੀ ਲੋਡਿੰਗ ਥਾਂ ਥੂੰ ਬਹੁਤ ਘੱਟ ਹੈ ਜੀ, ਲਾਉਣ ਵੇਲੇ ਬਹੁਤ ਦਿੱਕਤ ਆਉਂਦੀ ਹੈ।
ਹੂੰ ਹੂੰ ਹੂੰ
ਟਰਾਲੀਆਂ ਜਦੋਂ ਲਾਉਣ ਵੇਲੇ ਨਾ ਜੀ, ਅਗਲਿਆਂ ਦੇ ਢੇਰੀਆਂ ਉੱਥੋਂ ਦੀ ਲੰਘਾਉਂਦੇ, ਫਿਰ ਅਗਲਾ ਇਤਰਾਜ਼ ਕਰਦਾ।
ਅੱਛਾ, ਉਹ ਤਾਂ ਠੀਕ ਆ।
ਹਾਂ, ਉਹ ਠੀਕ ਹੈ ਜੀ।
ਉਹ ਰਾਤ ਨੂੰ ਸੌਂ ਜਾਂਦਾ ਆਰਾਮ ਨਾਲ?
ਹਾਂ।
ਮੱਛਰ ਬਹੁਤ ਆ ਜੀ,
ਨਹੀਂ ਮੱਛਰ ਤਾਂ ਚਲੋ ਆਊਗਾ, ਤੁਹਾਨੂੰ ਏਸੀ ਦਾ ਹੁਣ ਲਾ ਕੇ ਨਹੀਂ ਦੇਣ ਲੱਗਿਆ ਮਾਨ।
ਸੌਂ ਜਾਈ ਤੈਨੂੰ ਸੌਂ ਤਾਂ ਨਹੀਂ ਜਾਂਦਾ।
ਨਹੀਂ ਮਾਨ ਸਾਹਿਬ ਨੂੰ ਕਹਿ ਦੇ ਏਸੀ ਲਵਾ ਦੇ ਤੁਹਾਨੂੰ।
ਨਹੀਂ ਜੀ, ਸਵੇਰੇ ਆਰਾਮ ਨਾਲ ਸੌਂ ਜਾ, ਮੱਛਰ ਕਿੱਥੇ ਸੌਂ ਦਿੰਦਾ
ਹਾਂ, ਇਹ ਕੂਲਰ ਲਿਆ ਕਰੋ ਘਰੋਂ ਫਿਰ।
ਹੈ? ਲਿਆਉਣੇ ਪੈਣਗੇ ਯਾਰ ਇਹ ਤਾਂ।
ਕੂਲਰ ਜੇ ਤੁਸੀਂ ਧਰਨੇ ਤੇ ਕੂਲਰ ਲੈ ਜਾਂਦੇ ਆ, ਇੱਥੇ ਕੂਲਰ ਲਿਆ ਕਰੋ।
ਹਾਂਜੀ, ਲਿਆਉਣੇ ਪੈਣਗੇ ਜੀ, ਐਡਾ ਮੱਛਰ ਮੋਟਾ ਸਿਰਾਂ ਦਾ ਮੋਟਾ ਤਾਂ।
ਅੱਛਾ ਮੱਛਰ ਚਲੋ ਕੋਈ ਖੂਨ ਵਾਲੇ ਤੁਹਾਡੇ ਖੂਨ ਆ ਨਾ, ਤੁਹਾਡੇ ਖੂਨ ਆ ਤਾਂ ਹੀ ਲੜਦਾ ਤੁਹਾਡੇ।
ਹਾਂਜੀ, ਐਡਾ ਮੋਟਾ ਹੈ ਮੱਛਰ। ਹਾਂ, ਬੰਦੇ ਨੂੰ ਖਿੱਚ ਕੇ ਖਿੱਚ ਕੇ ਲਿਜਾ ਬੰਦੇ ਨੂੰ ਖਿੱਚ ਕੇ ਲਿਜਾ ਸਕਦਾ।
ਸਹੀ ਗੱਲ ਹੈ ਜੀ।
ਹੈਂ
ਨਹੀਂ ਨਹੀਂ ਵਧੀਆ ਜੀ, ਇੱਕ ਹੀ ਐਵੇਂ ਆਪਾਂ ਕਹਿ ਦਈਏ ਵੀ ਐਵੇਂ ਹਰ ਇੱਕ ਥਾਵੇਂ ਨਿੰਦਿਆ ਵੀ ਨਹੀਂ ਜਾਂਦਾ ਗਾ, ਕਿਹੜੀ ਗੱਲ ਸਹੀ ਹੈ ਤਾਂ ਸਹੀ
ਹੂੰ
ਨਹੀਂ, ਸਰਕਾਰ ਨੇ ਬਹੁਤ ਵਧੀਆ
ਹਾਂ, ਸਰਕਾਰ ਨੇ ਬਹੁਤ ਵਧੀਆ ਕੀਤਾ ਸੀ ਵੀ ਮੰਡੀਆਂ ਦੇ ਵਿੱਚ ਜਾ ਰਹੇ ਆ।
ਕਵਾਂਗੇ ਆਪਾਂ, ਐਵੇਂ ਗਲਤ ਨਹੀਂ ਕਰਦੇਗੇ। ਹਾਂ ਵੀ ਬਹੁਤ ਵਧੀਆ ਸਰਕਾਰ ਦਾ ਇੱਕ ਹੀ ਉਪਰਾਲਾ ਹੈਗਾ ਤੇ ਬਹੁਤ ਵਧੀਆ ਭਰਾਈ ਚੜਾਈ ਹੋਈ ਜਾਂਦੀ ਹੈ ਨਾਲ ਦੀ ਨਾਲ, ਨਾਲ ਦੀ ਨਾਲ ਮਾਲ ਬਸ ਆਹ ਮਾਲ ਚੱਕਿਆ ਜਾਵੇ ਬਸ, ਫਿਰ ਕੋਈ ਦਿੱਕਤ ਨਹੀਂ।
ਹੂੰ
ਇਕੱਲੀ ਮਾਲ ਚੱਕਣ ਦੀ ਦਿੱਕਤ ਹੈ, ਹੋਰ ਕੋਈ ਦਿੱਕਤ
ਹੂੰ
ਨਾਲ ਦੀ ਨਾਲ ਲੋਡਿੰਗ ਹੋਈ ਜਾਵੇ ਯਾਰ, ਦਿੱਕਤ ਆਉਂਦੀ ਨਹੀਂ।
ਨਹੀਂ। ਹੂੰ
ਜੇ ਨਾਲ ਦੀ ਨਾਲ ਲੋਡਿੰਗ ਹੋਈ ਜਾਵੇ, ਏਰੀਆ ਖੁੱਲ੍ਹਾ ਰਹਿੰਦਾ
ਹੂੰ ਹੂੰ ਹੂੰ
ਬਸ ਇੱਕ ਰਾਤ ਨੂੰ ਕਿਹੜਾ
ਹੂੰ
ਤੇ ਜ਼ਿਮੀਂਦਾਰ ਨੂੰ ਸੌਖਾ ਰਹਿੰਦਾ, ਲਾ ਕੇ ਮੁੜ ਜਾਂਦਾ ਵਾਲਾ ਜ਼ਿਮੀਂਦਾਰ।
ਵੀ
ਹਾਂ ਹਾਂ
ਕਿਉਂ ਜੇ ਇੱਥੇ ਹੁੰਦਾ ਨਹੀਂ ਗਾ, ਮਸ਼ੀਨ ਲੱਗੀ ਹੁੰਦੀ ਵਾਹਣ 'ਚ, ਟਰੈਕਟਰ ਪੂਰੇ ਪੂਰੇ ਹੁੰਦੇ ਆ, ਉਹ ਉੱਥੇ ਫਿਰ ਦਿੱਕਤ ਪੈਂਦੀ ਆ, ਨਾਲੇ ਵਾਹਣ 'ਚ ਪੈਂਦੀ ਆ, ਨਾਲੇ ਇੱਥੇ ਮੰਡੀ 'ਚ ਪੈਂਦੀ ਆ।
ਹਾਂ ਜੀ ਹਾਂ, ਚਲੋ ਕਈ ਵਾਰ ਟਰਾਂਸਪੋਰਟ ਦਾ ਹੋ ਜਾਂਦਾ, ਜਾਣੀ ਕਿ ਮਾਲ ਤਾਂ ਚੱਕਿਆ ਜਾਊਗਾ ਮੰਡੀਆਂ ਦੇ ਵਿੱਚ, ਜਿਹੜਾ ਹੁਣ ਭਰਿਆ ਇਹਨੂੰ ਚੱਕਣਾ ਹੀ ਹੈ ਸਰਕਾਰ ਨੇ, ਖਰੀਦ ਲਿਆ।
ਹਾਂ, ਚੱਕਿਆ ਜਾਵੇ।
ਚਲੋ ਤੁਹਾਡੀ ਟੈਨਸ਼ਨ ਤਾਂ ਮੁੱਕ ਗਈ ਨਾ, ਉਹ ਤੁਹਾਡੀ ਮੁੱਕ ਗਈ ਤਾਂ ਸਰਕਾਰ ਦਾ ਹੋ ਗਿਆ।
ਨਹੀਂ ਨਹੀਂ ਆਪਣੀ ਮੁੱਕ ਗਈ ਆਪਣੀ ਮੁੱਕ। ਹਾਂ ਨਹੀਂ ਨਹੀਂ ਬਹੁਤ ਵਧੀਆ ਕੰਮ ਹੈ ਕੀ ਐਵੇਂ ਕਹਦੇ।
ਠੀਕ ਹੈ, ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਕਿਸਾਨ ਕਹਿੰਦੇ ਵੀ ਜਿਹੜਾ ਕੀਤਾ, ਜਾਣੀ ਕਿ ਇੱਕ ਤਾਂ ਮੰਡੀਆਂ ਦੇ ਵਿੱਚ ਚੋਰੀ ਨਹੀਂ ਹੁੰਦੀ, ਇਹ ਵੀ ਉਪਰਾਲਾ ਬਹੁਤ ਵਧੀਆ।
ਹਾਂਜੀ ਹਾਂਜੀ ਬਹੁਤ ਬਚਤ ਹੈ।
ਇੱਕ ਕਹਿੰਦੇ ਅਵਾਰਾ ਪਸ਼ੂ ਆ ਜਿਹੜੇ ਉਹ ਵੀ ਨਹੀਂ ਆ ਰਹੇ, ਤੇ ਜਾਣੀ ਕਿ ਇੱਕ ਹੋਰ ਪਾਣੀ ਦਾ ਵੀ ਅੱਛਾ ਪ੍ਰਬੰਧ ਆ ਪੀਣ ਦਾ, ਜਾਣੀ ਕਿ ਕਾਫੀ ਜਾਣੀ ਕਿ ਪਿਛਲੀਆਂ ਸਰਕਾਰਾਂ ਨਾਲੋਂ ਜਾਣੀ ਕਿ ਬਦਲਾਅ 'ਚ ਫਰਕ ਦਿਸਿਆ ਹੈ, ਬਹੁਤ ਫਰਕ ਹੈ ਜੀ।
ਨਹੀਂ ਬਹੁਤ ਬਿਹਤਰ ਹੈ ਜੀ ਅੱਗੇ ਨਾਲੋਂ, ਬਹੁਤ ਬਹੁਤ ਫਰਕ ਆ ਅੱਗੇ ਨਾਲੋਂ, ਐਵੇਂ ਕਹਿ ਦਈਏ। ਹਾਂਜੀ
ਕੀ ਲੱਗਦਾ ਫਿਰ ਜੇ ਹੁਣ ਫਰਕ ਆ ਤੇ ਸਰਕਾਰ ਫਿਰ ਬਾਜੀ ਵੀ ਮਾਰ ਸਕਦੀ ਆ?
ਬਾਜੀ ਲੱਗਦਾ ਤੇ ਇਹੀ ਹੈ ਜੀ, ਫਿਰ ਹੰਸਰਾਜ ਨੂੰ ਤਾਂ ਵੋਟ ਪੈਂਦੀ ਨਹੀਂ, ਪਊ ਤਾਂ ਇਹਨਾਂ ਨੂੰ ਹੀ ਪਊ,
ਹਾਂ, ਕਿਹਨਾਂ ਨੂੰ?
ਇਹ ਕਰਮਜੀਤ ਅਨਮੋਲ ਨੂੰ ਹੀ, ਹੋਰ ਕਿਹਨੂੰ ਪਊ?
ਅੱਛਾ, ਵੀ ਜੇ ਕੰਮ ਵਧੀਆ ਕਰਨਗੇ।
ਮਾਰ ਤਾਂ ਸਕਦੇ ਬਾਜੀ ਜੇ ਮਾੜਾ ਜ਼ੋਰ ਹੋਰ ਮਾਰ ਦੇਣ ਵੀ ਲੋਕਾਂ ਦੀਆਂ ਸਮੱਸਿਆ ਦਾ ਹੱਲ ਕਰ ਦੇਣ, ਗਰੀਬਾਂ ਗਰੂਬਾਂ ਦਾ ਵੀ ਸਾਰੇ ਹੱਲ ਕਰ ਦੇਣ, ਇਹ ਬਾਜੀ ਮਾਰ ਸਕਦੇ ਆ।
ਅੱਛਾ ਜੀ ਜੀ ਅੱਛਾ ਅੱਛਾ, ਇਧਰ ਹੀ ਪੁੱਛ ਲੈਣਾ।
ਉਹ ਲਾਈਵ ਚੱਲੀ ਜਾਂਦਾ।
ਛੋਟੂ ਛੋਟੂ ਕਿਵੇਂ ਲੱਗਦਾ, ਪੱਲੇਦਾਰੀ ਕਰਦਾ ਪੁੱਤੇ, ਕਿਵੇਂ ਲੱਗਦਾ ਫਿਰ
ਹਾਂਜੀ ਹਾਂਜੀ। ਕੰਮ ਬਸ ਕਰੀ ਜਾਂਦੇ ਆ ਜੀ ਹੋਰ।
ਕੰਮ ਮਿਲੀ ਜਾਂਦਾ ਬਹੁਤ, ਕੋਈ ਦਿੱਕਤ ਤਾਂ ਨਹੀਂ ਆਉਂਦੀ ਜਿਵੇਂ ਬਾਰਦਾਨੇ ਦੀ ਜਾਂ ਲਾਈਟ ਦੀ ਝਾੜ ਝੂਰ ਲਾਉਂਦੇ ਜੋ ਲਾਈਟ ਨਹੀਂ ਆਉਂਦੀ ਉਦੋਂ?
ਹਾਂਜੀ ਹਾਂਜੀ। ਨਹੀਂ ਨਹੀਂ, ਦਿੱਕਤ ਕੋਈ ਨਹੀਂ। ਉਹੀ ਬਾਰਦਾਨੇ ਦੀ ਆ ਜਾਂਦੀ ਜੀ ਕਈ ਵਾਰੀ ਦਿੱਕਤ ਜੀ।
ਹੈਂ, ਚਲੋ ਮਾੜੀ ਮੋਟੀ ਤਾਂ ਫਿਰ ਆਉਂਦੀ ਆ ਕੋਈ ਜੇ ਕੰਮ ਕਰੋ ਤਾਂ। ਹੋਰ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਠੀਕ ਹੈ, ਪਰ ਇਹ ਭਾਈ ਆਏ ਕੰਨੇ ਆ ਜੇ ਸਰਕਾਰ ਚੰਗੇ ਕੰਮ ਕਰੇ, ਜਿਵੇਂ ਹੁਣ ਕਰੀ ਜਾਂਦੀ, ਉਹਦੀ ਚੰਗੇ ਕੰਮ ਕਰੇ ਵੱਧ ਤੋਂ ਵੱਧ, ਤੇ ਅਸੀਂ ਸਾਥ ਦੇਵਾਂਗੇ ਉਹਨਾਂ ਦਾ, ਸਾਥ ਦੇਵਾਂਗੇ ਜਮਾਂ ਪੱਕਾ ਕੰਮ ਸਾਥ ਦੇਵਾਂਗੇ, ਕੰਮ ਚੰਗੇ ਕਰੇ, ਵਧੀਆ ਆਹ ਕੰਮ ਚੰਗਾ ਕਰੇ, ਬਹੁਤ ਵਧੀਆ।
ਹੂੰ ਹਾਂ, ਸਾਥ ਦਿਓਗੇ ਪੱਕਾ? ਚਲੋ ਆ ਆ ਕੰਮ ਚੰਗਾ ਹੀ ਆ।
ਜੱਟਾਂ ਦਾ ਸਾਥ ਕਰੇ।
ਤੁਸੀਂ ਜ਼ਿਮੀਂਦਾਰਾਂ ਦਾ ਜਾਣੀ ਕਿ ਕਿਸਾਨਾਂ ਦਾ ਸਾਥ ਦੇਵੇ ਸਰਕਾਰ ਤੇ ਸਰਕਾਰ ਦਾ ਜ਼ਿਮੀਂਦਾਰ
ਜ਼ਿਮੀਂਦਾਰ ਦਾ
ਹਾਂ, ਜ਼ਿਮੀਦਾਰ ਦੇਣਗੇ।
ਜਿਹੜੇ ਤੁਹਾਡੇ ਭਰਾ ਸਾਥ ਦੇਣਗੇ।
ਜਿਉਂ ਜੇ ਸਰਕਾਰ ਜ਼ਿਮੀਦਾਰ ਦਾ ਸਾਥ ਦੇਵੇ ਤੇ ਜ਼ਿਮੀਦਾਰ ਵੀ ਸਾਥ ਦੇਊਗਾ ਆਪੇ।
ਹਾਂ, ਜ਼ਿਮੀਂਦਾਰ ਨੂੰ ਕੀ ਚਾਹੀਦਾ ਹੁੰਦਾ
ਅੱਗੇ ਦਿੱਤਾ ਹੀ ਹੈ, ਅੱਗੇ ਬਾਨਵੇਂ ਬਣਾਤੇ ਆਪਾਂ ਜੀ, ਅੱਗੇ ਆਪਾਂ ਹੀ ਬਣਾਏ ਉਹ ਵੀ, ਹੈਨਾ?
ਜੀ? ਹਾਂ ਹਾਂ
ਆਪਣੀ ਇੱਥੋਂ ਦੀ ਮਾਮ ਨੇ ਬਣਾਏ ਆ, ਸਾਰਿਆਂ ਨੇ ਰਲ ਮਿਲ ਕੇ ਬਣੇ ਹੈਗੇ। ਅੱਗੇ ਜੇ ਬਾਨਵੇਂ ਬਣੇ ਆ, ਇਹਨਾਂ ਨੂੰ ਮਾੜੀ ਜੀ ਹੁਣ ਆਪਦੀ ਵੇਖਣੀ ਚਾਹੀਦੀ ਵੀ ਜੇ ਬਾਨਵੇਂ ਅੱਗੇ ਬਣੇ ਆ, ਜੇ ਹੁਣ ਘਟਦੇ ਆ ਤਾਂ ਇਹਨਾਂ ਨੂੰ ਆਪ ਵੇਖਣਾ ਚਾਹੀਦਾ ਵੀ ਸਾਡੇ ਕੋਈ ਕਮੀ ਹੈ, ਉਹ ਕਮੀਆਂ ਕੱਢਣੇ ਆ ਆਪਦੀਆਂ।
ਜੀ। ਨਹੀਂ, ਕਿਸਾਨ ਨੂੰ ਕੀ ਚਾਹੀਦਾ ਹੁੰਦਾ? ਪਾਣੀ ਟਾਈਮ ਸਿਰ ਪਾਣੀ ਮਿਲੇ, ਲਾਈਟ ਮਿਲੇ, ਜਿਹੜੀ ਉਹਦੀ ਜਿਹੜੀ ਕਿ ਫਸਲ ਆ ਉਹ ਟਾਈਮ ਸਿਰ ਵਿਕ ਜੇ, ਹਨਾ, ਖੱਜਲ ਖੁਆਰ ਵੀ ਨਾ ਹੋਣੀ ਪਵੇ।
ਪਾਣੀ ਜ਼ਰੂਰੀ ਹੈ ਜੀ, ਲਾਈਟ ਜ਼ਰੂਰੀ ਹੈ, ਹਾਂਜੀ, ਬਸ ਆਹੀ ਚਾਹੀਦਾ ਹੁੰਦਾ। ਹਾਂਜੀ, ਜਿਹੜੇ ਆਪਣੇ ਦੂਜੇ ਮੁੱਦੇ ਆ ਉਹ ਆਪਣੇ ਚੱਲੀ ਜਾਂਦੇ ਆ ਜੀ, ਹਨਾ?
ਤੇ ਹੋਰ ਕਿਸਾਨ ਕੀ ਚਾਹੂ? ਹਾਂ ਹਾਂ
ਵੀ ਕਿਹੜਾ ਇਹ ਵੱਡੇ ਮੁੱਦੇ ਆ ਉਹ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਉਹ ਆਪਣੇ ਕਾਨੂੰਨ ਹੈਗੇ ਕਿਹੜੇ, ਉਹ ਵੀ ਮਸਾਂ ਰੱਦ ਕਰਾਏ ਆਪਾਂ, ਉਹ ਪਿੱਛੇ ਕਰ ਦੇਣਾ ਹੁਣ ਆਪਣੇ ਇਹ, ਹਨਾ?
ਹੂੰ ਹੂੰ ਚਲੋ ਕਿਸਾਨ, ਹਾਂ, ਕਿਸਾਨ ਮਾਨ ਸਾਹਿਬ ਦੇ ਜਾਣੀ ਕਿ ਕੰਮਾਂ ਤੋਂ ਖੁਸ਼ ਆ, ਕਹਿੰਦੇ ਵੀ ਬਹੁਤ ਵਧੀਆ ਸਰਕਾਰ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਅਸੀਂ ਖੁਸ਼ ਹਾਂ।
ਉਹੋ ਜਿਹੇ ਵੱਡੇ ਮੁੱਦੇ ਤਾਂ ਲੜੀ ਜਾਣੇ ਆਪਾਂ।
ਲਾਈਟ ਮਿਲ ਰਹੀ ਹੈ, ਮੇਨ ਗੱਲ ਪਾਣੀ ਮਿਲ ਰਿਹਾ, ਫਸਲ ਚੱਕੀ ਜਾ ਰਹੀ ਹੈ ਕਿਸਾਨਾਂ ਦੀ ਮੰਡੀਆਂ ਦੇ ਵਿੱਚੋਂ।
ਹਾਂਜੀ, ਸਰਕਾਰ ਨੇ ਇੱਕ ਹੀ ਸਰਕਾਰ ਨੇ ਆਹ ਬਹੁਤ ਵਧੀਆ ਕਰਿਆ ਵੀ ਖੇਤਾਂ 'ਚ ਲਾਈਟ ਬੰਦ ਕਰੀ ਸੀਗੀ, ਪੱਠਿਆਂ ਪੁੱਠਿਆਂ ਪਾਣੀ ਲਾਉਣਾ ਤੇ ਨਹਿਰਾਂ 'ਚ ਪਾਣੀ ਛੱਡਤਾ ਜਿਹੜਾ, ਇਹ ਬਹੁਤ ਚੰਗਾ ਕੰਮ ਕਰਿਆ, ਬਹੁਤ ਵਧੀਆ ਕੰਮ ਕਰਿਆ।
ਹੂੰ ਹੂੰ ਅੱਛਾ, ਇਹ ਬਹੁਤ ਵਧੀਆ ਕੰਮ ਆ ਵੀ ਜਿਹੜਾ ਨਹਿਰੀ ਪਾਣੀ ਮਿਲੀ ਚੱਲੇ, ਜਾਣੀ ਕਿ ਮੋਟਰ ਚਲਾਉਣ ਦੀ ਲੋੜ ਹੀ ਨਾ ਪਵੇ।
ਨਾ ਮੋਟਰ ਲੋੜ ਨਹੀਂ ਚਲਾਉਣੀ।
ਦੋ ਕੰਮ ਹੋ ਜਾਣਗੇ, ਨਾਲੇ ਥੱਲੜਾ ਪਾਣੀ ਬਚ ਜਾਊਗਾ ਤੇ ਨਾਲੇ ਲਾਈਟ ਬਚੂਗੀ।
ਹਾਂਜੀ ਹਾਂਜੀ, ਨਾਲੇ ਅੱਗ ਨਹੀਂ ਲੱਗਦੀ ਜੀ, ਲਾਈਟ ਬੰਦ ਹੋ ਗਈ, ਲਾਈਟ ਤੋਂ ਉੱਚੀਆਂ ਆੜਾਂ ਮਾਰ ਕੇ ਅੱਗ ਲੱਗ ਜਾਂਦੀ ਆ।
ਹਾਂ ਹਾਂ
ਇਹ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਜਿਹੜਾ ਸੋਏ ਪਾਣੀ ਛੱਡਤਾ।
ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ?
ਬਸ ਆਹੀ ਆ ਨਾ ਜੀ, ਸਰਕਾਰ ਚੰਗੇ ਕੰਮ ਕਰੇ, ਗਾਂਹ ਨੂੰ ਇਹ ਫੇਰ ਆ ਜੀ।
ਹੂੰ ਵੀ ਵੱਧ ਚੜ੍ਹ ਕੇ ਵੋਟਾਂ ਪਾਓਗੇ ਜੀ।
ਹਾਂ, ਵੱਧ ਤੋਂ ਵੱਧ ਵੋਟਾਂ ਪਾਵਾਂਗੇ, ਜ਼ਿਮੀਂਦਾਰ ਦੀ ਬਾਂਹ ਸਰਕਾਰ ਫੜੇ।
ਹੂੰ।